ਹਾਂਜੀ ਦੋਸਤੋ, ਨਮਸਕਾਰ। ਮੈਂ MOTHER INDIA ਤੋਂ ਮਨਪ੍ਰੀਤ। ਅੱਜ ਆਪਾਂ ਬਹੁਤ ਹੀ ਵਧੀਆ ਜਗ੍ਹਾ ਤੇ ਆਏ ਹਾਂ। ਇਹ ਜੀ ਨਾਰਦਿਆਂ ਦੀ ਜਗ੍ਹਾ, ਇੱਥੇ ਮਿੱਟੀ ਕੱਢੀ ਜਾਂਦੀ ਹੈ ਤੇ ਉਹ ਉੱਪਰ ਇੱਥੋਂ ਮਿੱਟੀ ਲਿਜਾ ਕੇ ਉੱਥੇ ਪਾਈ ਜਾਂਦੀ ਹੈ। ਇਹ ਬਾਬਾ ਮੇਘਲਾ ਜੀ ਦੀ ਜਗ੍ਹਾ ਹੈਗੀ ਆ ਸਾਈਡ ਤੇ ਵੀ। ਇਸ ਸਥਾਨ ਤੇ ਸਵੇਰ ਤੋਂ ਹੀ ਭਗਤਾਂ ਦਾ ਤਾਂਤਾ ਲੱਗਿਆ ਹੋਇਆ। ਇਹ ਸਤੀ ਮਾਤਾ ਦੀ ਜਗ੍ਹਾ ਹੈਗੀ ਆ। ਭਗਤਾਂ ਦੀਆਂ ਸੁੱਖਾਂ ਵਾਰ ਆਉਂਦੀਆਂ ਜੀ ਇੱਥੇ। ਇੱਧਰ ਹਲਵਾਈ ਲੱਗੇ ਹੋਏ ਨੇ ਜੀ। ਜਲੇਬੀਆਂ ਤਿਆਰ ਹੋ ਰਹੀਆਂ ਨੇ। ਛੋਲਿਆਂ ਦੀ ਸਬਜ਼ੀ ਦਾ ਦੇਗਾ। ਇੱਥੇ ਮੌਜੂਦ ਬਾਬਾ ਜੀ ਨੇ ਇਹ ਸਾਡੇ। ਭਾਂਡਿਆਂ ਦੀ ਸੇਵਾ।
ਹਾਂਜੀ, ਇੱਥੇ ਇੱਕ ਮਾਤਾ ਦੇ ਭਗਤ ਬੈਠੇ, ਉਹਨਾਂ ਨਾਲ ਗੱਲ ਕਰਦੇ ਆ ਇਹਨਾਂ ਦੀ ਹਿਸਟਰੀ ਬਾਰੇ। ਹਾਂਜੀ, ਇਹਨਾਂ ਦੀ ਹਿਸਟਰੀ ਕੀ ਹੈ ਜੀ? ਤੁਹਾਡਾ ਨਾਮ ਕੀ ਹੈ?
ਇਹਨਾਂ ਦੀ ਹਿਸਟਰੀ, ਮੈਂ ਬਲਦੇਵ ਕ੍ਰਿਸ਼ਨ, ਸੈਕਟਰੀ ਬੋਲ ਰਿਹਾ, ਸਤੀ ਮਾਤਾ ਮੰਦਰ ਸਭਾ, ਪਿੰਡ ਬਟਾਰੀ। ਇੱਥੋਂ ਦਾ ਇਤਿਹਾਸ ਇਹ ਹੈ ਕਿ ਇੱਥੇ ਬਹੁਤ ਸਾਲ ਪਹਿਲਾਂ ਦੀਆਂ ਗੱਲਾਂ ਨੇ ਵੀ ਇੱਕ ਸਤੀ ਹੋਈ ਸੀ, ਜੋ ਕਿ ਬਾਬਾ ਜੀ ਇਹਨਾਂ ਦੇ ਜਿਹੜੇ ਘਰ ਵਾਲੇ ਸੀ, ਉਹਨਾਂ ਦਾ ਪਹਿਲਾਂ ਇੱਥੇ ਸੱਪ ਲੜ ਗਿਆ। ਕਣਕਸਾਂ ਤੋਂ ਉਹ ਡੰਗਰ ਚਾਰਦੇ ਇੱਥੇ ਆਉਂਦੇ ਹੁੰਦੇ ਸੀ। ਇੱਥੇ ਘੁੰਨ ਦਾ ਜੰਗਲ ਸੀ, ਇੱਥੇ ਸੱਪ ਲੜ ਗਿਆ ਤਾਂ ਉਹਨਾਂ ਦੀ ਡੈਥ ਹੋ ਗਈ। ਅੱਗੇ ਪੁਰਾਤਨ ਸਮੇਂ ਦੇ ਵਿੱਚ ਇਹ ਹੁੰਦਾ ਸੀ ਵੀ ਜੇ ਕਿਸੇ ਦੇ ਸੱਪ ਲੜ ਜਾਂਦਾ ਸੀ, ਉਹਨੂੰ ਘਰ ਨਹੀਂ ਲੈ ਕੇ ਜਾਂਦੇ ਸੀ, ਇੱਥੇ ਹੀ ਉਹਨਾਂ ਦਾ ਦਾਹ ਸੰਸਕਾਰ ਕਰਦਾ ਸੀ। ਇਹਨਾਂ ਦੇ ਦਾਹ ਸੰਸਕਾਰ ਤੋਂ ਬਾਅਦ 'ਚ ਜਦੋਂ ਸਤੀ ਮਾਤਾ ਨੂੰ ਪਤਾ ਲੱਗਿਆ ਕਿ ਮੇਰੇ ਘਰ ਵਾਲੇ ਦਾ ਸਰਗਵਾਸ ਹੋ ਗਿਆ, ਉਹਨੂੰ ਦੱਸਿਆ ਨਹੀਂ ਗਿਆ ਸੀਗਾ। ਫਿਰ ਹੌਲੀ ਹੌਲੀ ਜਦੋਂ ਉਹਨੂੰ ਪਤਾ ਲੱਗਿਆ, ਉਹ ਇੱਥੇ ਛੋਟੀਆਂ ਕੁੜੀਆਂ ਦੇ ਨਾਲ ਆ ਕੇ ਜਿਹੜੀ ਇਹ ਜਗ੍ਹਾ ਬਣੀ ਹੋਈ ਹੈ, ਉੱਥੋਂ ਛੋਟੀਆਂ ਲੱਕੜਾਂ ਇਕੱਠੀਆਂ ਕਰਕੇ ਲੱਕੜਾਂ 'ਤੇ ਆਪ ਬੈਠ ਗਈ। ਉਦੋਂ ਬਾਅਦ 'ਚ ਉਹ ਸਤੀ ਹੋ ਗਈ। ਉਸ ਦਿਨ ਤੋਂ ਇਹ ਇਤਿਹਾਸਕ ਜਗ੍ਹਾ ਜਿਹੜੀ ਹੈਗੀ ਆ, ਇੱਥੇ ਹਜ਼ਾਰਾਂ ਹੀ ਸ਼ਰਧਾਲੂ ਮੱਥਾ ਟੇਕਣ ਆਉਂਦੇ ਹਨ ਭਾਦੋਂ ਦੀ ਸੱਤੇ ਵਾਲੇ ਦਿਨ, ਔਰ ਬਹੁਤ ਹੀ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਹਨ। ਹਰ ਭਗਤ ਦੀ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ। ਜੈ ਮਾਤਾ ਦੀ।